ਕਿ ਆਪਾਂ ਸਰ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ। ਜਿਹੜਾ ਵੀ ਇਸ ਤਰੀਕੇ ਦਾ ਮਾਹੌਲ ਖਰਾਬ ਕਰਦਾ ਹੈ, ਪੰਜਾਬ ਦੇ ਵਿੱਚ ਭਾਈਚਾਰਾ ਖਰਾਬ ਕਰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ। ਜਿਹੜਾ ਵੀ ਅ, ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ। ਜਿਨ੍ਹਾਂ ਨੇ ਵੀ ਇਹ ਬ- ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ, ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਕਿ ਆਪਾਂ ਲੋਕਾਂ ਨੂੰ ਅ, ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾ-
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ। ਭਾਰਤ ਨਗਰ ਚੌਂਕ ਵਿੱਚ ਸਥਿਤ ਹਾਂ, ਜਿੱਥੇ ਕਿ ਪਰਸੋਂ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਗਈ ਤੇ ਬਿਆਨ ਇੱਕ ਪੰਨੂ ਦਾ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਭਾਰਤ ਨਗਰ ਚੌਂਕ ਦੇ ਤੁਹਾਨੂੰ ਤਸਵੀਰਾਂ ਦਿਖਾਉਂਦਾ, ਜਿੱਥੇ ਕਿ ਸਵੇਰ ਤੋਂ ਲੈ ਕੇ ਬਾਰਾਂ ਵਜੇ ਤੋਂ ਲੈ ਕੇ ਧਰਨਾ ਚੱਲਦਾ ਪਿਆ ਸੀਗਾ ਤੇ ਉੱਥੇ ਹੁਣ ਬਾਬਾ ਸਾਹਿਬ ਦੇ ਜਿਹੜੇ ਬਾਬਾ ਸਾਹਿਬ ਅੱਜ ਉਹਨਾਂ ਦੇ ਵੱਲੋਂ ਪ੍ਰਦਰਸ਼ਨਕਾਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਕੀ ਮਾਮਲਾ ਕੀ ਹੋਇਆ?
ਸੰਵਿਧਾਨ ਦਾ ਕਤਲ ਹੋਇਆ, ਸੰਵਿਧਾਨ ਦਾ ਕਤਲ ਹੋਇਆ, ਦੇਸ਼ ਦੇ ਸੰਵਿਧਾਨ ਦਾ ਕਤਲ ਹੋਇਆ। ਔਰ ਡੀਸੀ ਸਾਹਿਬ ਡੀਸੀ ਸਾਹਿਬ ਡੀਸੀ ਸਾਹਿਬ ਭਗਵੰਤ ਮਾਨ ਦੀ ਗੁਲਾਮੀ ਕਰਦੇ ਆ, ਉਹ ਆਏ ਨਹੀਂ, ਉਹਨਾਂ ਨੂੰ ਬੁਲਾਇਆ ਗਿਆ ਸੀਗਾ। ਉਹ ਭਗਵੰਤ ਮਾਨ ਦੀ ਗੁਲਾਮੀ ਕਰਨ ਤੇ ਲੱਗੇ ਵੇ।
ਬਿਆਨ ਵੀ ਸਾਹਮਣੇ ਆਂਦਾ ਪੰਨੂ ਦਾ। ਪੰਨੂ ਦਾ ਬਿਆਨ ਕਿੱਦਾਂ ਦੇਖਦੇ ਹੋ?
ਪੰਨੂ ਦਾ ਬਿਆਨ ਦੇਸ਼ ਵਿਰੋਧੀ ਬਿਆਨ ਹੈ, ਸੰਵਿਧਾਨ ਵਿਰੋਧੀ ਬਿਆਨ ਹੈ, ਇਹ ਦੇਸ਼ ਦੀ ਏਕਤਾ ਦੇ ਵਿਰੁੱਧ।
ਔਰ ਕੀ ਪੁਲਿਸ ਕਾਰਵਾਈ ਨਹੀਂ ਕਰ ਰਹੀ, ਨਹੀਂ ਲੱਭ ਪਾ ਰਹੀ?
ਪੁਲਿਸ ਪੁਲਿਸ ਭਗਵੰਤ ਮਾਨ ਦੀ ਆਓ ਭਗਤ ਕਰਨ ਲੱਗੀ ਪਈ ਆ।
ਭਾਜੀ ਸਰ, ਪਹਿਲੇ ਵੀ ਏਦਾਂ ਪ੍ਰਤਿਮਾ ਦੇ ਨਾਲ ਛੇੜਖਾਨੀ ਕੀਤੀ ਗਈ ਸੀਗੀ, ਉਹਨੂੰ ਵੀ ਜ਼ਮਾਨਤ ਦੇ ਦਿੱਤੀ, ਕਿਸ ਤਰ੍ਹਾਂ ਦੇਖਦੇ ਹੋ?
ਪਰ ਹੁਣ ਜ਼ਮਾਨਤ ਨਹੀਂ ਮਿਲੀ ਹੈ, ਇਹਦਾ ਗਲਾ ਵੱਢ ਦੂੰਗਾ ਗਲਾ। ਇਹ ਹਰਾਮਜ਼ਾਦਾ ਮੇਰਾ ਸਾਲਾ ਲੱਗਦਾ ਪੰਨੂ, ਇਹਦੇ ਸਾਰੇ ਜੀਜੇ ਆ ਗਏ ਆ, ਇਹਦਾ ਗਲਾ ਵੱਢ।
ਭਾਜੀ, ਪਹਿਲਾਂ ਲਗਾਤਾਰ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਕੀ ਐਸੇ ਕਾਰਨ ਹੈ ਕਿ ਲਾਅ ਐਂਡ ਆਰਡਰ ਪੁਲਿਸ ਦੇ ਹੱਥ ਨਹੀਂ ਹੈਗਾ?
ਦੇਖੋ, ਇਹ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੋ ਛੱਬੀ ਜਨਵਰੀ ਨੂੰ ਵੀ ਸਟੈਚੂ ਆਫ ਸੰਵਿਧਾਨ ਜਲਾਇਆ ਗਿਆ ਸੀ, ਇਹ ਏਜੰਸੀਆਂ ਦੀ ਸਾਜ਼ਿਸ਼ ਹੈ ਔਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਪਾਸੇ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਟਰੰਪ ਨਾਲ ਯਾਰੀ ਰੱਖਦੇ ਆ ਔਰ ਦੂਜੇ ਪਾਸੇ ਟਰੰਪ ਜੇ ਸਾਡੇ ਆਮ ਲੋਕਾਂ ਨੂੰ ਜਿਹੜੇ ਕਿ ਅਮਰੀਕਾ ਵਿੱਚ ਗਏ ਆ, ਉਹਨਾਂ ਨੂੰ ਹੱਥਕੜੀਆਂ ਲਾ ਕੇ ਭੇਜ ਸਕਦੇ ਆ, ਤਾਂ ਫਿਰ ਕੈਨੇਡਾ ਦੇ ਵਿੱਚ ਜਿਹੜਾ ਆਤੰਕਵਾਦੀ ਪੰਨੂ ਬੈਠਾ ਵਾ, ਉਹਨੂੰ ਕਿਉਂ ਨਹੀਂ ਹੱਥਕੜੀਆਂ ਲਿਆ ਕੇ ਭਾਰਤ ਦੇ ਵੀ ਲਿਆ ਸਕਦੇ? ਉਹਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਲਾਉਣ, ਤਾਂ ਜੋ ਜਿਹੜੀ ਭਾਰਤ ਦੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਜਿਹਨੇ ਪੰਨੂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਅਪਮਾਨ।
ਉਹਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਉਹਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਨਹੀਂ ਤਾਂ ਅੱਜ ਜਿਹੜਾ ਕਿ ਦੋ ਅਪ੍ਰੈਲ ਹੈ ਔਰ ਦੋ ਅਪ੍ਰੈਲ ਨੂੰ ਦੋ ਹਜ਼ਾਰ ਅਠਾਰਾਂ 'ਚ ਪੂਰਾ ਭਾਰਤ ਬੰਦ ਹੋਇਆ ਸੀ, ਨਹੀਂ ਤਾਂ ਐਸਸੀ ਸਮਾਜ ਜਿਹੜਾ ਪੂਰੇ ਭਾਰਤ ਦਾ ਉਹ ਸੜਕਾਂ ਤੇ ਆਇਆ।
ਤਾਂ ਹੁਣ ਕਿਸ ਤਰ੍ਹਾਂ ਦੇ ਪੁਲਿਸ ਕਾਰਵਾਈ ਕੀ ਕਰ ਰਹੀ ਹੈ? ਕੋਈ ਲੱਭ ਰਹੀ ਹੈ ਨੰਗਲ ਦੀ ਪੁਲਿਸ?
ਦੇਖੋ, ਜੋ ਪੰਜਾਬ ਪੁਲਿਸ ਦੀ ਕਿੰਨੀ ਵੱਡੀ ਲਾਪਰਵਾਹੀ ਆ, ਜਿਹਦੇ ਵਿੱਚ ਆਪਾਂ ਨਲਾਇਕੀ ਕਹਿ ਸਕਦੇ ਆ ਕਿ ਜਿਹੜੇ ਬੰਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਤੇ ਆਤੰਕਵਾਦੀ ਨਾਰੇ ਲਿਖ ਕੇ ਜਾਂਦੇ ਆ, ਸ਼ਰੇਆਮ ਧਮਕੀ ਦਿੰਦੇ ਆ, ਹਾਲੇ ਤੱਕ ਵੀ ਉਹ ਬੰਦੇ ਜਿਹੜੇ ਆ ਫੜੇ ਨਹੀਂ ਗਏ ਆ। ਇਸ ਕਰਕੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਹੋ ਸਕੇ, ਇਹਨੂੰ ਵੀ ਜਿਹੜੇ ਵੀ ਆਤੰਕਵਾਦੀ ਨਾਰੇ ਲਿਖ ਕੇ ਗਿਆ ਜਾਂ ਜਿਨ੍ਹਾਂ ਨੇ ਧਮਕੀ ਦਿੱਤੀ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸਟੈਚੂ ਜਿਹੜੇ ਆ ਚੌਦਾਂ ਅਪ੍ਰੈਲ ਨੂੰ ਜਿਹੜੇ ਤੋੜਨ ਦੀ ਗੱਲ ਕਰਦੇ, ਹਟਾਉਣ ਦੀ ਗੱਲ ਕਰਦੇ, ਉਹਨਾਂ ਨੂੰ ਛੇਤੀ ਛੇਤੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ਸੀਐਮ ਭਗਵੰਤ ਮਾਨ ਤੇ ਕੇਜਰੀਵਾਲ ਲਗਾਤਾਰ ਪੰਜਾਬ ਦੇ ਦੌਰੇ ਤੇ ਨੇ, ਕਿ ਅਹ, ਕੀ ਸਮਾਂ ਹੈ ਨਹੀਂਗਾ ਐਸਸੀ ਭਾਈਚਾਰੇ ਵਾਸਤੇ?
ਦੇਖੋ, ਇੱਕ ਸੀਟ ਜਿਹੜੀ ਆ ਵੈਸਟ ਦੀ ਜਿਹੜੀ ਖਾਲੀ ਹੋਈ ਆ ਔਰ ਉਹਦੇ ਲਈ ਪੂਰਾ ਪ੍ਰਸ਼ਾਸਨ, ਦਿੱਲੀ ਦਾ ਸਾਬਕਾ ਮੁੱਖ ਮੰਤਰੀ, ਪੰਜਾਬ ਦਾ ਮੁੱਖ ਮੰਤਰੀ, ਸਾਰੇ ਅੱਜ ਘੁਮਾਰ ਮੰਡੀ ਬਿਲਕੁਲ ਨਜ਼ਦੀਕ ਆਏ ਹੋਏ ਆ, ਪਰ ਉਹਨਾਂ ਨੂੰ ਹਾਲੇ ਤੱਕ ਵੀ ਕਿਸੇ ਨੇ ਇੱਕ ਵੀ ਬਿਆਨ ਨਹੀਂ ਦਿੱਤਾ ਕਿ ਜਿਹੜੇ ਲੋਕਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ, ਸੰਵਿਧਾਨ ਨਿਰਮਾਤਾ ਦਾ ਅਪਮਾਨ ਕੀਤਾ ਵਾ, ਕਿ ਉਹਨਾਂ ਦੇ ਦੋਸ਼ੀਆਂ ਨੂੰ ਫੜਿਆ ਜਾਵੇ। ਔਰ ਅੱਜ ਦਲਿਤ ਸਮਾਜ ਸੜਕਾਂ ਤੇ ਉਰੇ ਉਤਰਿਆ ਹੋਇਆ ਵਾ। ਸਾਨੂੰ ਸਵੇਰ ਦੇ ਜਿਹੜੇ ਇੱਕੋ ਗੱਲ ਕਹਿ ਰਹੇ ਕਿ ਡੀਸੀ ਸਾਹਿਬ ਆ ਕੇ ਮੰਗ ਪੱਤਰ ਲੈਣਗੇ, ਬਾਅਦ ਚੋਂ ਕਹਿੰਦੇ ਸੀਪੀ ਸਾਹਿਬ ਆ ਕੇ ਲੈਣਗੇ, ਤਾਂ ਹਾਲੇ ਤੱਕ ਵੀ ਕੋਈ ਵੀ ਜਿਹੜਾ ਪ੍ਰਸ਼ਾਸਨਿਕ ਅਧਿਕਾਰ ਆ ਉਹ ਮੰਗ ਪੱਤਰ ਲੈਣ ਵਾਸਤੇ ਨਹੀਂ ਆਇਆ। ਇਸ ਕਰਕੇ ਸਾਰਾ ਜਿਹੜਾ ਕਿ ਸੰਵਿਧਾਨ ਬਚਾਓ ਮੋਰਚੇ ਨੇ ਸੜਕ ਤੇ ਬਹਿਣ ਦਾ ਨਿਰਣੈ ਲਿਆ।
ਬਿਲਕੁਲ, ਤੇ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਕੱਲ ਪਰਸੋਂ ਕੱਲ ਪਰਸੋਂ ਅਹ ਮਾਮਲਾ ਸਾਹਮਣੇ ਆਇਆ ਸੀਗਾ, ਜਿੱਥੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਦੇ ਬਾਹਰ ਸ਼ੀਸ਼ੇ ਦੇ ਬਾਹਰ ਕੁਝ ਖਾਲਿਸਤਾਨੀ ਦੇ ਨਾਰੇ ਜਿਹੜੇ ਕਿ ਲਿਖੇ ਗਏ ਸੀਗੇ ਤੇ ਇੱਕ ਬਿਆਨ ਵੀ ਜਿਹੜਾ ਕੀ ਹੈ ਪੰਨੂ ਦਾ ਸਾਹਮਣੇ ਆਇਆ ਸੀ, ਜੋ ਕਿ ਕੈਨੇਡਾ ਵਿੱਚ ਹੈ, ਤੇ ਉਹਦਾ ਬਿਆਨ ਵੀ ਸਾਹਮਣੇ ਆਇਆ। ਤੇ ਹੁਣ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਖਾਲਿਸਤਾਨ ਅਹ ਜਿਹੜਾ ਖਾਲਿਸਤਾਨ ਦੇ ਵੱਲੋਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਹ ਬਿਆਨ ਲਿਖੇ ਗਏ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ, ਤੇ ਪੰਨੂ ਨੇ ਆ ਸ਼ਬਦ ਬਿਆਨ ਵੀ ਬੋਲੇ ਨੇ ਬਾਬਾ ਸਾਹਿਬ ਦੇ ਪ੍ਰਤੀ ਕਿ ਅਹ, ਇਹਨਾਂ ਦੇ ਵੱਲੋਂ ਐਸਸੀ ਭਾਈਚਾਰੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸੰਵਿਧਾਨ ਨੂੰ ਸਿੱਧਾ ਹੀ ਚੋਟ ਪਹੁੰਚਾਈ ਗਈ ਹੈ, ਠੇਸ ਪਹੁੰਚਾਈ ਗਈ ਹੈ ਸਾਡੇ ਸੰਵਿਧਾਨ ਨੂੰ। ਕੀ ਕਾਰਵਾਈ ਕਰ ਰਹੀ ਪੁਲਿਸ ਹਜੇ? ਕਿਉਂ ਪੁਲਿਸ ਕਠਪੁਤਲੀ ਬਣੀ ਹੋਈ ਹੈ? ਕਿਉਂ ਪੁਲਿਸ ਉਸ ਆਰੋਪੀਆਂ ਨੂੰ ਪਕੜ ਨਹੀਂ ਪਾ ਰਹੀ? ਤੇ ਅੱਜ ਵਿਵਾਦ ਜਿਹੜਾ ਵਿਵਾਦ ਛਿੜਿਆ, ਉਹ ਮਾਮਲਾ ਜ਼ਿਆਦਾ ਹੁਣ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦੋਨੋਂ ਸਾਈਡ ਭਾਰਤ ਨਗਰ ਚੌਂਕ ਦੀਆਂ ਦੋਨੋਂ ਸਾਈਡਾਂ ਬੰਦ ਕਰ ਦਿੱਤੀਆਂ ਗਈਆਂ ਨੇ। ਏਡੀਸੀਪੀ ਵੀ ਮੌਕੇ ਤੇ ਪਹੁੰਚੇ ਸੀਗੇ।
ਤੇ ਏਸੀਪੀ ਦਵਿੰਦਰ ਜੀ ਮੌਕੇ ਤੇ ਪਹੁੰਚੇ ਨੇ ਤੇ ਤਸਵੀਰਾਂ ਤੁਹਾਨੂੰ ਭਾਰਤ ਨਗਰ ਚੌਂਕ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਐਸਸੀ ਭਾਈਚਾਰੇ ਵੱਲੋਂ ਸਵੇਰ ਦੇ ਰੋਸ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਸੰਵਿਧਾਨ ਬਚਾਓ ਮੋਰਚਾ ਵੱਲੋਂ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਮਿਤੀ ਦੋ ਅਪ੍ਰੈਲ ਨੂੰ ਇਹ ਰੋਸ ਪ੍ਰਦਰਸ਼ਨ ਸੀਗਾ, ਦਸ ਵਜੇ ਤੋਂ ਸ਼ੁਰੂ ਸੀਗਾ। ਹਾਲਾਂਕਿ ਸਥਾਨ ਜਿਹੜੇ ਕਿ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਚੱਲਦਾ ਪਿਆ ਵਾ। ਤੇ ਲੁਧਿਆਣਾ ਦੀ ਜੇਕਰ ਗੱਲ ਕਰ ਲਈਏ, ਲੁਧਿਆਣਾ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਰੋਸ ਪ੍ਰਦਰਸ਼ਨ ਚੱਲਦਾ ਪਿਆ ਵਾ। ਤੇ ਜੇਕਰ ਗੱਲ ਕਰੀਏ ਫਿਲੌਰ ਨੰਗਲ ਦੀ, ਉਹਦੇ ਉੱਥੇ ਵੀ ਜਿਹੜੀ ਕੀ ਤਸਵੀਰਾਂ ਸਾਡੀ Ludhiana Live ਦੀ ਟੀਮ ਤੁਹਾਨੂੰ ਦਿਖਾ ਰਹੀ ਹੈ ਕਿ ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਉੱਥੇ ਵੀ ਲਗਾਤਾਰ ਜਾਰੀ ਹੈ। ਐਸਸੀ ਭਾਈਚਾਰੇ ਦਾ ਕਹਿਣਾ ਹੈ ਕਿ ਜਦ ਤੱਕ ਇਨਸਾਫ ਨਹੀਂ ਮਿਲਦਾ ਤਦ ਤੱਕ ਅਸੀਂ ਰੋਸ ਪ੍ਰਦਰਸ਼ਨ ਤੋਂ ਨਹੀਂ ਉੱਠਾਂਗੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਮਾਮ ਤਸਵੀਰਾਂ ਜਿੱਥੇ ਕਿ ਸਿਕਿਉਰਿਟੀ ਪ੍ਰਬੰਧ ਕੀਤੇ ਗਏ ਤੇ ਰੂਟ ਜਿਹੜਾ ਕਿ ਡਾਇਵਰਟ ਕੀਤਾ ਗਿਆ ਲੋਕਾਂ ਨੂੰ, ਲੋਕਾਂ ਦੇ ਲਈ। ਗੱਲਬਾਤ ਕਰਦੇ ਹਾਂ ਏਡੀਸੀਪੀ ਪ੍ਰਭਜੋਤ ਪ੍ਰਭਜੋਤ ਜੀ, ਕੀ ਮਾਮਲਾ ਹੋਇਆ, ਕਿਉਂ ਕਹਿ ਰਹੇ ਕਿ ਪੁਲਿਸ ਸਾਡੀ ਸੁਣਵਾਈ ਨਹੀਂ ਹੋ ਰਹੀ?
ਦੇਖੋ, ਇਹਨਾਂ ਦਾ ਮਸਲਾ ਸੀਗਾ ਜਿਹੜਾ ਇਹ ਟ੍ਰੈਫਿਕ ਡਾਇਵਰਸ਼ਨਸ ਅਸੀਂ ਦੇਤੀਆਂ ਹੈਗੀਆਂ ਨੇ। ਬਾਕੀ ਡੀਸੀ ਸਾਹਿਬ ਨੂੰ ਬੁਲਾਇਆ ਹੈਗਾ, ਏਡੀਸੀ ਸਾਹਿਬ ਆ ਰਹੇ ਨੇ, ਉਹ ਆ ਕੇ ਇਹਨਾਂ ਦੇ ਜਿਹੜਾ ਮੈਮੋਰੈਂਡਮ ਹੈਗੇ ਨੇ ਉਹ ਸਮਾ- ਸਮਾਜ ਦਾ ਲੈ ਕੇ ਜੋ ਵੀ ਇਹਨਾਂ ਦੀ ਪ੍ਰੋਬਲਮ ਹੈ, ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ।
ਸਰ, ਹਜੇ ਤੱਕ ਕੁਝ ਪਤਾ ਲੱਗਿਆ ਕਿ ਇਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਜੋ ਵੀ ਲਿਖਿਆ ਗਿਆ, ਨਾਅਰੇ ਲਿਖੇ ਗਏ ਨੇ, ਉਸ ਦੇ ਉੱਤੇ ਕਿਸ ਦਾ ਹੱਥ ਹੈ ਜਾਂ ਕਿਤੇ ਕੁਝ ਤੱਤ ਨੇ ਜਿਹੜੇ?
ਦੇਖੋ, ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਬਾਹਰ ਦੀ ਹੈਗੀ ਹੈ, ਲੁਧਿਆਣੇ ਦੀ ਨਹੀਂ ਹੈਗੀ। ਮੈਂ ਉਹ ਤੇ ਕਮੈਂਟ ਨਹੀਂ ਕਰ ਸਕਦਾ, ਉਹੀ ਇਨਵੈਸਟੀਗੇਸ਼ਨ ਆਫੀਸਰ ਹੀ ਦੱਸ ਪਾਉਣਗੇ ਉਹ।
ਜੀ।
Thank you.
ਠੀਕ ਹੈ, ਸੋ ਬਿਲਕੁਲ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿੱਥੇ ਕਿ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਜੀ ਨੇ ਕਿਹਾ ਕਿ ਇਹ ਇਨਵੈਸਟੀਗੇਸ਼ਨ ਪਾਰਟ ਹੈ, ਬਾਹਰ ਦਾ ਮਾਮਲਾ ਵਾ। ਫਿਲੌਰ ਨੰਗਲ ਦਾ ਮਾਮਲਾ ਤੁਹਾਨੂੰ ਦੱਸ ਦਿੰਦੇ, ਫਿਲੌਰ ਨੰਗਲ ਦਾ ਮਾਮਲਾ ਜਾ ਰਿਹਾ, ਜਿੱਥੇ ਕਿ ਐਸਸੀ ਭਾਈਚਾਰੇ ਵੱਲੋਂ ਅੱਜ ਭਾਰਤ ਨਗਰ ਚੌਂਕ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ, ਵੱਡਾ ਇਕੱਠ ਕੀਤਾ ਗਿਆ, ਸੜਕ ਜਾਮ ਕੀਤੀ ਗਈ ਹੈ। ਕਿਸੇ ਨੂੰ ਵੀ ਅੱਗੇ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਕਿਉਂਕਿ ਸੰਵਿਧਾਨ ਨੂੰ ਚੋਟ ਪਹੁੰਚੀ ਹੈ। ਸੰਵਿਧਾਨ ਦਾ ਉਹਨਾਂ ਦੇ ਐਸਸੀ ਭਾਈਚਾਰੇ ਨੂੰ ਕਿਹਾ ਗਿਆ ਕਤਲ ਕੀਤਾ ਗਿਆ, ਸ਼ਰੇਆਮ ਸੰਵਿਧਾਨ ਦਾ ਕਤਲ ਕੀਤਾ ਗਿਆ ਵਾ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਭਾਰਤ ਨਗਰ ਚੌਂਕ ਦੀਆਂ, ਜਿੱਥੇ ਕਿ ਅੱਜ ਬੰਦ ਕੀਤਾ ਗਿਆ ਤੇ ਬਹਿਸ ਬਸੀਆ ਵੀ ਕਰਦੇ ਹੋਏ ਜਿਹੜੇ ਕਿ ਨਜ਼ਰ ਆ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਦਿੰਦਾ, ਲੋਕਾਂ ਦੇ ਨਾਲ ਵੀ ਬਹਿਸ ਬਸੀਆ ਕਰਦੇ ਹੋਏ ਨਜ਼ਰ ਆ ਰਹੇ ਨੇ। ਆ ਦੇਖ ਸਕਦੇ ਹੋ ਕਿ ਸੜਕਾਂ ਤੇ ਬੈਠੇ ਹੋਏ ਨੇ। ਭਾਈ, ਕਿਸ ਤਰ੍ਹਾਂ ਕਹਿੰਦੇ ਕਿਹਾ ਜਾ ਰਿਹਾ ਕਿ ਸੰਵਿਧਾਨ ਦਾ ਸ਼ਰੇਆਮ ਕਤਲ ਕੀਤਾ ਗਿਆ?
ਦੇਖੋ, ਛੱਬੀ ਜਨਵਰੀ ਫਿਰ ਪਰਸੋਂ ਜਿਹੜੀ ਘਟਨਾ ਫਿਲੌਰ ਦੇ ਵਿੱਚ ਵਾਪਰ ਗਈ, ਅੱਜ ਬਟਾਲੇ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਦੀ ਜਿਹੜਾ ਉਂਗਲ ਤੋੜ ਦਿੱਤੀ ਗਈ। ਅਸੀਂ ਸਵੇਰ ਦਾ ਇੱਥੇ ਬੜੇ ਸ਼ਾਂਤਮਈ ਤਰੀਕੇ ਨਾਲ ਧਰਨਾ ਲਾ ਕੇ ਪ੍ਰਸ਼ਾਸਨ ਨੂੰ ਮੰਗ ਕਰ ਰਹੇ ਸੀ ਵੀ ਪ੍ਰਧਾਨ ਮੰਤਰੀ ਦੇ ਨਾਂ ਤੇ, ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਇੱਕ ਮੰਗ ਪੱਤਰ ਆ, ਉਹ ਸਾਡਾ ਲੈ ਜਾਓ। ਤੇ ਪ੍ਰਸ਼ਾਸਨ ਦੀ ਢਿੱਲ ਮੁੱਠ ਕਰਕੇ ਉਹ ਲਾਸਟ ਹਰ ਚੀਜ਼ ਦੀ ਇੱਕ ਸਹਿਣਸ਼ੀਲਤਾ ਹੁੰਦੀ ਹੈ। ਜਦੋਂ ਟਾਈਮ ਦੇਣ ਤੋਂ ਬਾਅਦ ਨਹੀਂ ਕੋਈ ਆਇਆ, ਕੋਈ ਡੀਸੀ ਸਾਹਿਬ ਨਹੀਂ ਆਏ, ਤੇ ਮਜਬੂਰਨ ਦੇ ਵਿੱਚ ਸਾਨੂੰ ਇਹ ਧਰਨਾ ਲਾਉਣਾ ਪਿਆ।
ਭਾਈ ਜੀ, ਕਿਸ ਤਰ੍ਹਾਂ ਦੇ ਦਿਓ, ਪੰਜਾਬ ਵੀ ਪਿਛਲੀ ਵਾਰ ਬੰਦ ਕੀਤਾ ਗਿਆ ਸੀ ਪਿਛਲੇ ਮਹੀਨੇ ਜਾਂ ਕੁਝ ਸਮੇਂ ਪਹਿਲਾਂ, ਉਸ ਵੇਲੇ ਇੱਕ ਵਿਅਕਤੀ ਵੱਲੋਂ ਅੰਮ੍ਰਿਤਸਰ ਦੇ ਵਿੱਚ ਪ੍ਰਤਿਮਾ ਦਾ ਖੰਡਨ ਕੀਤਾ ਗਿਆ ਸੀਗਾ। ਹੁਣ ਉਂਗਲੀ ਹੁਣ ਬਾਬਾ ਸਾਹਿਬ ਦੇ ਚੋਟ ਪਹੁੰਚਾਈ ਜਾ ਰਹੀ ਹੈ, ਸੰਵਿਧਾਨ ਨੂੰ ਚੋਟ ਪਹੁੰਚਾਇਆ ਜਾ ਰਿਹਾ, ਨਾਰੇ ਲਿਖੇ ਜਾ ਰਹੇ ਆ। ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ ਦੇਖਦੇ ਹੋ ਇਸ ਵਕਤ?
ਇਹ ਦੇਖੋ, ਸਾਡੀ ਜਿਹੜੀ ਸਰਕਾਰ ਹੈ ਉਹ ਬੜੀ ਫੇਲੀਅਰ ਸਰਕਾਰ ਹੈ। ਜਦੋਂ ਛੱਬੀ ਜਨਵਰੀ ਨੂੰ ਇਹ ਘਟਨਾ ਵਾਪਰੀ ਸੀ, ਉਦੋਂ ਹੀ ਅਸੀਂ ਰੌਲਾ ਪਾਇਆ ਸੀ ਵੀ ਇਹ ਬਾਹਰਲੀ ਏਜੰਸੀ ਜਿਹੜਾ ਕੋਈ ਅੱਤਵਾਦੀ ਟਾਈਪ ਦੇ ਲੋਕ ਆ, ਉਹਨਾਂ ਦੀ ਇਹ ਸਾਜ਼ਿਸ਼ ਸੀਗੀ ਇਹ। ਪਰ ਉਦੋਂ ਸਰਕਾਰ ਨੇ ਸਾਡੀ ਗੱਲ ਨਹੀਂ ਮੰਨੀ ਤੇ ਜਿਹੜੀ ਹੁਣ ਫਿਲੌਰ ਦੇ ਵਿੱਚ ਘਟਨਾ ਵਾਪਰੀ ਹੈ, ਉਹ ਕੋਈ ਪੰਨੂ ਨਾਮ ਦਾ ਅੱਤਵਾਦੀ ਹੈ, ਉਹਨੇ ਇੱਕ ਵੀਡੀਓ ਵੀ ਪਾਈ ਹੈ ਵੀ ਚੌਦਾਂ ਅਪ੍ਰੈਲ ਤੱਕ ਜਿੰਨੇ ਪੰਜਾਬ ਦੇ ਵਿੱਚ ਬੁੱਤ ਲੱਗੇ ਹੋਏ ਸਾਰੇ ਅਸੀਂ ਤੋੜਾਂਗੇ, ਤੇ ਸਰਕਾਰ ਹਜੇ ਵੀ ਹਰਕਤ 'ਚ ਨਹੀਂ ਆ ਰਹੀ। ਸਰਕਾਰ ਨੂੰ ਚਾਹੀਦਾ ਕਿ ਜਿਹੜੇ ਪੰਨੂ ਦੇ ਨਾਲ ਕੰਟੈਕਟਡ ਬੰਦੇ ਆ ਉਹਨਾਂ ਨੂੰ ਅਰੈਸਟ ਕਰੇ, ਉਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹ 'ਚ ਭੇਜੇ। ਪਰ ਸਰਕਾਰ ਦੀ ਢਿੱਲ ਮੁੱਠ ਕਰਕੇ ਜਿਹੜਾ ਮਾਹੌਲ ਹੈ, ਮੈਂ ਤਾਂ ਇਹ ਸਮਝਦਾ ਵੀ ਅੱਜ ਜਿਹੜੇ ਧਰਨੇ ਲੱਗ ਰਹੇ ਆ, ਆਉਣ ਵਾਲੇ ਸਮੇਂ 'ਚ ਦਲਿਤ ਜਿਹੜੇ ਆ ਉਹ ਇੰਨੇ ਉਗਰਤ ਹੋ ਜਾਣਗੇ ਕਿ ਸਰਕਾਰ ਤੋਂ ਇਹ ਜਿਹੜਾ ਮਾਹੌਲ ਆ ਸਾਂਭਿਆ ਨਹੀਂ ਜਾਊਗਾ।
ਇਹ ਸਰਕਾਰ ਨੂੰ ਫਰਕ ਪੈ ਰਿਹਾ ਵਾ?
ਸਰਕਾਰ ਨੂੰ ਪਤਾ ਨਹੀਂ ਫਰਕ ਨਹੀਂ ਪੈ ਰਿਹਾ, ਤਾਂ ਹੀ ਤਾਂ ਉਗਰਤ ਸਖਤੀ ਨਹੀਂ ਕਰ ਰਹੀ। ਜੇ ਫਰਕ ਪੈਂਦਾ ਹੁੰਦਾ, ਅੱਜ ਪੰਜਾਬ ਸਰਕਾਰ ਨੇ ਆਪਣੇ ਦਫ਼ਤਰਾਂ ਦੇ ਵਿੱਚ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਾਈ ਹੋਈ ਹੈ, ਪਰ ਪਤਾ ਨਹੀਂ ਇਹਨਾਂ ਦੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਕਿਉਂ ਨਹੀਂ ਸਰਕਾਰ ਜਿਹੜੀ ਸਾਡੀ ਹੈ ਜਾਂ ਸਾਡੀਆਂ ਜਿਹੜੀਆਂ ਪੁਲਿਸ ਤੰਤਰ ਹੈ ਉਹ ਕਿਉਂ ਨਹੀਂ ਹਰਕਤ 'ਚ ਆ ਰਿਹਾ, ਕਿਉਂ ਨਹੀਂ ਉਹਨਾਂ ਨੂੰ ਨੱਥ ਪਾ ਰਹੀ? ਪਹਿਲੀ ਘਟਨਾ ਵਾਪਰੀ ਉਦੋਂ ਹੀ ਸਖਤਾਈ ਵਰਤਣੀ ਚਾਹੀਦੀ ਸੀ, ਫਿਰ ਦੂਜੀ ਹੋ ਗਈ, ਅੱਜ ਤੀਜੀ ਹੋ ਗਈ। ਤੇ ਇਸ ਕਰਕੇ ਮੈਂ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਨੂੰ ਹਰਕਤ 'ਚ ਆਉਣਾ ਚਾਹੀਦਾ। ਇਹਨਾਂ ਕੋਲ ਲਿਸਟਾਂ ਹੁੰਦੀਆਂ ਕਿਹੜੇ ਕਿਹੜੇ ਲੋਕ ਕਿਹੜੀ ਵਿਚਾਰਧਾਰਾ ਦੇ ਆ, ਤੇ ਜਿਹੜੇ ਪੰਨੂ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰੇ ਤਾਂ ਕਿ ਸਾਡਾ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋ ਸਕੇ।
ਬਿਲਕੁਲ, ਇਹ ਸਾਡੇ ਨਾਲ ਸੀਗੇ ਜਿਨ੍ਹਾਂ ਨੇ ਕਿਹਾ ਕਿ ਬਿਲਕੁਲ ਪੰਜਾਬ ਦਾ ਮਾਹੌਲ ਸ਼ਾਂਤ ਹੋ ਸਕੇ, ਪੰਜਾਬ ਸਰਕਾਰ ਸਖਤ ਤੋਂ ਸਖਤ ਇਹਨਾਂ ਤੇ ਐਕਸ਼ਨ ਲਵੇ, ਕਿਉਂ ਜਾਂ ਤਾਂ ਕਿ ਸਾਰਾ ਪੰਜਾਬ ਦਾ ਮਾਹੌਲ ਸੇਫ ਰਹਿ ਸਕੇ ਤੇ ਸ਼ਾਂਤੀ ਮੇਨ ਦੇ ਨਾਲ ਲੋਕ ਅੰਦਰ ਇੱਥੇ ਰਹਿ ਸਕਣ ਤੇ ਕੋਈ ਵੀ ਖੱਪਖਾਨੀ ਆ ਇੱਥੇ ਨਾ ਹੋ ਸਕੇ। ਬੱਸ ਸਟੈਂਡ ਦਾ ਰਾਹ ਵੀ ਬੰਦ, ਬੱਸ ਸਟੈਂਡ ਦਾ ਰਾਹ ਬੰਦ ਕੀਤਾ ਗਿਆ ਵਾ। ਇਹ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ, ਤਸਵੀਰਾਂ ਤੁਹਾਨੂੰ ਦਿਖਾ ਦਾਂ, ਤਸਵੀਰਾਂ ਦਿਖਾ ਦਾਂ ਤੁਹਾਨੂੰ ਕਿ ਜਿੱਥੇ ਕਿ ਪੰਨੂ ਦੇ ਵੱਲੋਂ ਇੱਕ ਧਮਕੀ ਵੀ ਦਿੱਤੀ ਗਈ ਹੈ। ਕਿਹਾ ਗਿਆ ਵਾ ਕਿ ਚੌਦਾਂ ਤਰੀਕ ਤੱਕ ਭਾਰਤ ਦੇ ਵਿੱਚ ਬਾਬਾ ਸਾਹਿਬ ਦੇ ਪਰ- ਪ੍ਰਤਿਮਾ ਨੂੰ ਇੱਥੋਂ ਸਾਫ਼ ਕੀਤਾ ਜਾਏਗਾ। ਐਡਾ ਵੱਡਾ ਬਿਆਨ ਜਿਹੜਾ ਕਿ ਪੰਨੂ ਵੱਲੋਂ ਦਿੱਤਾ ਗਿਆ, ਪਰ ਪੰਜਾਬ ਸਰਕਾਰ ਹਜੇ ਤੱਕ ਵੀ ਹਰਕਤ 'ਚ ਨਹੀਂ ਆਈ ਹੈ, ਏਜੰਸੀਆਂ ਹਜੇ ਤੱਕ ਵੀ ਹਰਕਤ 'ਚ ਨਹੀਂ ਆਈਆਂ। ਅ, ਨੌਜਵਾਨ ਵੀ ਇੱਥੇ ਕੁਝ ਮੌਜੂਦ ਨੇ। ਅ, ਕਿਸ ਤਰ੍ਹਾਂ ਦੇਖਦੇ ਹੋ, ਬਾਬਾ ਸਾਹਿਬ ਦੀ ਪ੍ਰਤਿਮਾ ਦੇ ਨਾਲ ਲਗਾਤਾਰ ਛੇੜਛਾੜ ਕੀਤੀ ਜਾ ਰਹੀ ਹੈ? ਅੰਮ੍ਰਿਤਸਰ ਦੇ ਵਿੱਚ ਵੀ ਘਟਨਾ ਹੋ ਗਈ, ਪੰਜਾਬ ਦੇ ਪੰਜਾਬ ਬੰਦ ਵੀ ਹੋ ਗਿਆ, ਹਜੇ ਤੱਕ ਵੀ ਸਰਕਾਰ ਹਰਕਤ 'ਚ ਨਹੀਂ ਆ ਰਹੀ ਹੈ। ਨੌਜਵਾਨ ਪੀੜ੍ਹੀ ਹੋ ਤੁਸੀਂ, ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਅ, ਜਿਹੜੇ ਹੋਰ ਨੌਜਵਾਨ ਆ ਰਹੇ ਆ, ਨੌਜਵਾਨਾਂ ਨੂੰ ਦੇਖਦੇ ਹੋ ਸੁਰੱਖਿਅਤ?
ਇਹ ਜਿਹੜੀਆਂ ਸੁੱਤੀਆਂ ਸਰਕਾਰਾਂ, ਇਹ ਸਾਨੂੰ ਮਜਬੂਰ ਕੀਤਾ ਇਹਨਾਂ ਨੇ ਕਿ ਤੁਸੀਂ ਸੜਕਾਂ ਦੇ ਉਤਰੋ। ਇਹ ਸਾਡੇ ਸਮਾਜ ਨੂੰ ਮਜਬੂਰ ਕਰਦੀਆਂ ਆਈਆਂ ਕਿ ਤੁਸੀਂ ਸੜਕਾਂ ਤੇ ਆਓ, ਕਿਉਂਕਿ ਅਸੀਂ ਚੁੱਪਚਾਪ ਸ਼ਾਂਤਮਈ ਢੰਗ ਨਾਲ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਸਵੇਰ ਦੇ ਪ੍ਰਦਰਸ਼ਨ ਕਰਦੇ ਆ, ਸਵੇਰ ਦੇ ਧਰਨਾ ਮੁਜ਼ਾਹਰਾ ਕਰ ਰਹੇ ਆ, ਪਰ ਉੱਥੇ ਕੋਈ ਵੀ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਨਹੀਂ ਆਇਆ, ਕੋਈ ਹੋਰ ਨਹੀਂ ਆਇਆ ਵਿਅਕਤੀ ਵੀ। ਹੁਣ ਸਾਨੂੰ ਮਜਬੂਰ ਹੋ ਕੇ ਸਾਨੂੰ ਸੜਕਾਂ ਤੇ ਉਤਰਨਾ ਪੈ ਰਿਹਾ ਆ, ਕਿਉਂਕਿ ਇਹ ਸਾਡੇ ਸਮਾਜ ਨੂੰ ਹਰੇਕ ਵਾਰ ਟਾਰਗੇਟ ਕਰਦੀਆਂ। ਇਹ ਸਰਕਾਰਾਂ ਦੇ ਇਹ ਹੱਥ ਆ ਕਿ ਜੋ ਵੀ ਇਹ ਕਰਵਾ ਰਹੀਆਂ, ਇਹ ਗੰਦੀਆਂ ਸਰਕਾਰਾਂ ਕਰਵਾ ਰਹੀਆਂ ਨੇ।
ਸੋ ਬਿਲਕੁਲ ਇਹ ਸਾਡੇ ਨਾਲ ਸੀਗੇ ਨੌਜਵਾਨ ਜਿਨ੍ਹਾਂ ਨੇ ਕਿਹਾ ਕਿ ਸਰਕਾਰਾਂ ਦੇ ਹੱਥ ਖੜੇ ਨੇ, ਸਰਕਾਰਾਂ ਦੇ ਹੱਥ ਖੜੇ ਨੇ। ਹੋਰ ਸਰ, ਕੀ ਨਾਮ ਹੈ ਤੁਹਾਡਾ?
ਸ਼ੀਤਲ ਆਦੀਵੰਸ਼ੀ।
ਸ਼ੀਤਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਇਹ ਅੱਜ ਰੋਡ ਜਾਮ ਕਰਨਾ ਪੈ ਗਿਆ? ਪਹਿਲੇ ਪੰਜਾਬ ਬੰਦ ਹੋਇਆ ਸੀ, ਹੁਣ ਰੋਡ ਜਾਮ ਕਰਨਾ ਪੈ ਗਿਆ। ਅੱਗੇ ਇਸ ਤਰ੍ਹਾਂ ਹੀ ਚੱਲਦਾ ਰਹੇਗਾ ਐਸਸੀ ਭਾਈਚਾਰੇ ਵੱਲੋਂ ਪ੍ਰਦਰਸ਼ਨ?
ਜੀ, ਮੈਂ ਦੱਸਣਾ ਚਾਹਾਂਗਾ ਕਿ ਇਹ ਕੋਈ ਆਪਾਂ ਕੋਈ ਖੁਸ਼ੀ ਨਾਲ ਨਹੀਂ ਕਰ ਰਹੇ ਹਾਂ। ਪਹਿਲਾਂ ਵੀ ਜਦੋਂ ਛੱਬੀ ਜਨਵਰੀ ਨੂੰ ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਨਾਲ ਛੇੜਛਾੜ ਕੀਤੀ, ਅਪਮਾਨਜਨਕ ਕਾਰਜ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਹੀ ਗਏ ਵੀ ਦੋਸ਼ੀ ਤੇ ਐਨਐਸਏ ਲਗਾਓ, ਤੇ ਐਨਐਸਏ ਲਗਾਈ ਨਹੀਂ। ਤੇ ਅਸੀਂ ਅੱਜ ਵੀ, ਅੱਜ ਸਵੇਰੇ ਬਟਾਲਾ ਦੀ ਘਟਨਾ, ਕੱਲ ਪਰਸੋਂ ਦੀ ਨੰਗਲ ਪਿੰਡ ਦੀ, ਆਪਣਾ ਨੰਗਲ ਪਿੰਡ ਦੀ ਘਟਨਾ ਫਿਲੌਰ ਕੋਲ, ਬਾਬਾ ਸਾਹਿਬ ਅੰਬੇਡਕਰ ਜੀ ਬਾਰੇ ਪੰਨੂ ਨੇ ਜੋ ਬਿਆਨ ਦਿੱਤੇ ਆ ਵੀ ਚੌਦਾਂ ਅਪ੍ਰੈਲ ਨੂੰ ਬੁੱਤ ਤੋੜੋ, ਇੱਦਾਂ ਕਰੋ, ਸਾਡੇ ਤਾਂ ਉਹ ਰਹਿਬਰ ਹੈ। ਔਰ ਮੈਂ ਕਹਿੰਦਾ ਇਕੱਲੇ ਦਲਿਤ ਸਮਾਜ ਦੇ ਨਹੀਂ, ਮੈਂ ਇਸ ਗੱਲੋਂ ਬੜਾ ਹੈਰਾਨ ਹੈ ਵੀ ਆਲ ਓਵਰ ਭਾਰਤ ਦੇ ਨਾਗਰਿਕਾਂ ਨੂੰ, ਜਿਹੜੇ ਭਾਰਤ ਦੇ ਕਾਨੂੰਨ ਮੰਤਰੀ ਪਹਿਲੇ ਰਹੇ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਦੀ ਰਚਨਾ ਕੀਤੀ, ਉਹਨਾਂ ਪ੍ਰਤੀ ਵਫਾ ਬਣਦੀ ਹੈ ਕਿ ਸਾਰੇ ਲੋਕ ਸੜਕਾਂ ਤੇ ਆਉਣ, ਸਾਰੇ ਕੋਆਪਰੇਟ ਕਰਨ। ਅੱਜ ਜੋ ਅੱਜ ਜੋ ਜਾਮ ਦੇਖ ਰਹੇ ਹੋ ਤੁਸੀਂ, ਬੰਦ ਦੇਖ ਰਹੇ ਹੋ, ਅਸੀਂ ਕਰਨਾ ਨਹੀਂ ਸੀ। ਸੰਵਿਧਾਨ ਬਚਾਓ ਮੋਰਚੇ ਵੱਲੋਂ ਬੜਾ ਸ਼ਾਂਤੀਮਈ ਪ੍ਰੋਟੈਸਟ ਹੈ। ਇਸ ਟਾਈਮ ਵੀ ਅਸੀਂ ਨਿਹੱਥੇ ਔਰ ਸ਼ਾਂਤੀਮਈ ਪ੍ਰੋਟੈਸਟ ਹੈ, ਪਰ ਆਮ ਆਦਮੀ ਪਾਰਟੀ ਦੀ ਨਾਕਾਬਲੀਅਤ ਔਰ ਡੀਸੀ ਸਾਹਿਬ, ਸੀਪੀ ਸਾਹਿਬ ਉਹ ਸੀਰੀਅਸ ਹੀ ਹੈ ਨਹੀਂ। ਦਲਿਤ ਲੀਡਰ ਐਡੇ ਐਡੇ ਲੀਡਰ ਬੈਠੇ ਆ, ਅਸੀਂ ਪੂਰਾ ਸਮਾਜ ਇਕੱਠਾ ਹੋਏ ਬੈਠੇ ਆ, ਇੰਨੀਆਂ ਜਥੇਬੰਦੀਆਂ ਬੈਠੇ ਜਿਹਦੇ ਨਾਲ ਕਈ ਕਈ ਹਜ਼ਾਰ ਲੱਖ ਬੰਦੇ ਵੀ ਚੱਲਦੇ ਆ, ਪਰ ਡੀਸੀ ਸਾਹਿਬ, ਸੀਪੀ ਸਾਹਿਬ ਅਸੀਂ ਨੇੜੇ ਆ ਗਏ ਉਹਨਾਂ ਦੇ, ਧਰਨਾ ਦੇ ਰਹੇ ਆ ਸ਼ਾਂਤਮਈ ਤਰੀਕੇ ਨਾਲ। ਇਹਦਾ ਮਤਲਬ ਇਹ ਹੈ ਵੀ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਬਾਬਾ ਸਾਹਿਬ ਦੀ ਫੋਟੋ ਤੇ ਯੂਜ਼ ਕਰ ਰਹੀ ਹੈ। ਇਹ ਖੁਸ਼ੀ ਨਾਲ ਨਹੀਂ, ਸਾਨੂੰ ਬੜਾ ਦੁੱਖ ਹੈ। ਔਰ ਤੁਸੀਂ ਹੈਰਾਨ ਹੋਏਗੇ, ਮੀਡੀਆ ਦੇ ਰਾਹੀਂ ਮੈਸੇਜ ਦੇ ਰਿਹਾ ਮੈਂ, ਅਸੀਂ ਬੜੇ ਦੁਖੀ ਹੋ ਕੇ ਜਾਮ ਕੀਤਾ। ਕੱਲ ਜਦੋਂ ਸਾਡੀ ਮੀਟਿੰਗ ਹੋਈ, ਬੜੇ ਨੌਜਵਾਨ ਵੀਰ ਜੀ ਇਹ ਕਹਿ ਰਹੇ ਸੀਗੇ ਵੀ ਜਾਮ ਨਹੀਂ ਕਰਨਾ, ਪਰ ਜਦੋਂ ਸੀਪੀ ਸਾਹਿਬ, ਡੀਸੀ ਸਾਹਿਬ ਸੁੱਤੇ ਪਏ ਆ, ਪੰਜਾਬ ਸਰਕਾਰ ਸੁੱਤੀ ਪਈ ਹੈ, ਤੇ ਆਵਾਮ ਨੇ ਤਾਂ ਆਪਣਾ ਕੁਝ ਆਪਣੇ ਰਾਈਟਸ ਲੈਣ ਲਈ ਸੜਕਾਂ ਤੇ ਉਤਰ ਰਹੀਆਂ। ਔਰ ਤੁਹਾਡੇ ਰਾਹੀਂ ਮੈਂ ਪੰਜਾਬ ਨੂੰ ਇੱਕ ਸੁਨੇਹਾ ਜ਼ਰੂਰ ਦਵਾਂਗਾ ਕਿ ਪੰਜਾਬ ਦਾ ਮਾਹੌਲ ਜਿਹੜੇ ਸ਼ਰਾਰਤੀ ਤੱਤਵ ਖਰਾਬ ਕਰ ਰਹੇ ਆ, ਉਹਨਾਂ ਤੋਂ ਮਾਹੌਲ ਖਰਾਬ ਹੋਣਾ ਨਹੀਂ ਹੈ। ਇਹ ਭਗਵਾਨ ਵਾਲਮੀਕੀ ਮਹਾਰਾਜ, ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਦੇ ਬੱਚੇ ਆ, ਅਸੀਂ ਸਾਰੇ ਉਹਨਾਂ ਦੇ ਭਗਤ ਆ। ਅਸੀਂ ਅਸੀਂ ਆਪਸ 'ਚ ਲੜਾਂਗੇ ਨਹੀਂ, ਪਰ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਪੰਨੂ ਨੂੰ ਇੱਥੇ ਲਿਆਵੇ ਕੇਂਦਰ ਸਰਕਾਰ, ਤੇ ਉਹਦੇ ਤੇ ਧਾਰਾਵਾਂ ਦਰਜ ਕਰਕੇ ਉਹਨੂੰ ਇੱਥੇ ਜੇਲ੍ਹ 'ਚ ਦਿੱਤਾ ਜਾਵੇ।
ਬਿਲਕੁਲ ਮੰਗ ਕੀਤੀ ਗਈ ਹੈ ਐਸਸੀ ਭਾਈਚਾਰੇ ਦੇ ਵੱਲੋਂ ਕਿ ਅ, ਕੇਂਦਰ ਸਰਕਾਰ ਨੂੰ ਵੀ ਸੁਨੇਹਾ ਦਿੱਤਾ ਗਿਆ ਵਾ ਕਿ ਪੰਨੂ ਜਿਹੜਾ ਜਿਹਨੇ ਧਮਕੀਆਂ ਦਿੱਤੀਆਂ, ਬਾਬਾ ਸਾਹਿਬ ਦੇ ਬਾਰੇ ਅਸ਼ਬਦ ਵਰਡ ਬੋਲੇ, ਉਹਨੂੰ ਭਾਰਤ ਲਿਆਂਦਾ ਜਾਵੇ, ਉਹਦੇ ਉੱਤੇ ਧਾਰਾਵਾਂ ਲਾਈਆਂ ਜਾਣ ਤੇ ਉਸ ਨੂੰ ਹਿੰਦੁਸਤਾਨ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਵੇ। ਮਾਨ ਸਰਕਾਰ ਇੱਕ ਪਾਸੇ ਤਾਂ ਨਸ਼ਾ ਵਿਰੁੱਧ ਦਾ ਅ, ਯੁੱਧ ਛੇੜਿਆ ਹੋਇਆ, ਪਰ ਇਹਨਾਂ ਸ਼ਰਾਰਤੀ ਅਨਸਰਾਂ ਦੇ ਵਿ- ਅ, ਨੂੰ ਕਿਸ ਤਰ੍ਹਾਂ ਦੇਖੇਗੀ ਮਾਨ ਸਰਕਾਰ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਜ਼ਰੂਰ ਹੋਏਗਾ। ਲੁਧਿਆਣਾ ਦੇ ਡੀਸੀ ਪਹੁੰਚੇ ਨੇ ਤੇ ਡੀਸੀਪੀ ਪਹੁੰਚੇ ਨੇ। ਤਸਵੀਰ ਤੁਹਾਨੂੰ ਦਿਖਾ ਦੇਵਾਂ ਅ, ਇੱਕ ਵਾਰ ਜ਼ੂਮ, ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਵਾਰ ਜ਼ੂਮ ਕਰਕੇ ਦਿਖਾ ਦੇਣ ਕਿ ਲੁਧਿਆਣਾ ਦੇ ਡੀਸੀ ਪਹੁੰਚੇ ਨੇ ਤੇ ਏਡੀਸੀ ਵੀ ਪਹੁੰਚੇ ਨੇ ਤੇ ਨਾਲ ਡੀਸੀਪੀ ਵੀ ਪਹੁੰਚੇ ਨੇ, ਤੇ ਗੱਲਬਾਤ ਕਰਦੇ ਹਾਂ ਚੱਲ ਕੇ ਕਿ ਆਖਰ ਦੇ ਵਿੱਚ ਰੋਡ ਜਾਮ ਕਰਨ ਦਾ ਇਹ ਮਾਮਲਾ ਜਿਹੜਾ ਹੈ ਸਾਰਾ ਆਖਰ ਦੇ ਵਿੱਚ ਹੱਲ ਹੋ ਰਿਹਾ ਹੈ ਕਿ ਨਹੀਂ ਹੋ ਰਿਹਾ, ਕਿਉਂਕਿ ਮਾਮਲਾ ਕਾਫੀ ਦਾਰ ਕਾਫੀ ਜ਼ਿਆਦਾ ਭਖਿਆ ਹੋਇਆ ਵਾ। ਕਿੰਨੀ ਦੇਰ ਤੋਂ, ਦੋ ਦਿਨ ਹੋ ਗਏ ਨੇ। ਪਹਿਲਾਂ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਬਾਬਾ ਸਾਹਿਬ ਪ੍ਰਤਿਮਾ ਦੇ ਨਾਲ ਛੇੜਛਾੜ, ਉਸ ਤੋਂ ਬਾਅਦ ਪਰਸੋਂ ਛੇੜਛਾੜ ਤੇ ਅੱਜ ਛੇੜਛਾੜ ਕੀਤੀ ਗਈ। ਆਇਓ ਤੁਹਾਨੂੰ ਤਸਵੀਰਾਂ ਤੁਹਾਨੂੰ ਲੈ ਕੇ ਚੱਲਦੇ ਹਾਂ। Ludhiana D C commissioner, deputy commissioner ਮਿਲਣ ਆਏ ਨੇ ਭਾਰਤ ਨਗਰ ਚੌਂਕ ਦੇ ਵਿੱਚ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਡੀਸੀਪੀ ਨਾਲ ਨੇ ਤੇ ਆਲ ਓਵਰ ਵੱਡੇ ਅਧਿਕਾਰੀ ਵੀ ਨਾਲ ਨੇ। ਤੁਹਾਨੂੰ ਦਿਖਾ ਦਈਏ ਕਿ ਤਸਵੀਰਾਂ 'ਚ ਗੱਲਬਾਤ ਕਰ ਰਹੇ ਨੇ, ਟੇਬ ਟੇਬਲ ਟਾਕ ਕਰ ਰਹੇ ਨੇ। ਤਸਵੀਰਾਂ ਲੁਧਿਆਣਾ ਦੇ ਭਾਰਤ ਨਗਰ ਚੌਂਕ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਐਸਸੀ ਭਾਈਚਾਰੇ ਦੇ ਵੱਲੋਂ, ਜਿੱਥੇ ਕਿ ਹਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਛੇੜਛਾੜ ਕੀਤੀ ਗਈ ਸੀਗੀ। ਇਹ ਘਟਨਾ ਜਿਹੜੀ ਕੀ ਹੈ ਲਗਾਤਾਰ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਹੀ ਹੈ? ਕਿ ਪੰਜਾਬ ਦਾ ਲਾਅ ਐਂਡ ਆਰਡਰ ਠੀਕ ਨਹੀਂ ਹੈ? ਕੀ ਆ ਪੰਜਾਬ ਸਰਕਾਰ ਚੁਸਤ ਨਹੀਂ ਹੈ? ਜਾਂ ਪੰਜਾਬ ਪੁਲਿਸ ਦੇ ਵਿੱਚ ਕੋਈ ਫਰਕ ਆ ਰਿਹਾ ਵਾ? ਕਿਉਂ?
ਇਹ ਹਰਕਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਨੇ, ਕਿਉਂ ਸੰਵਿਧਾਨ ਦੇ ਨਾਲ ਹੀ ਛੇੜਛਾੜ ਕੀਤੀ ਜਾ ਰਹੀ ਹੈ। ਬਸ
ਨਹੀਂ, ਬਿਲਕੁਲ, ਇਹ ਮੰਗ ਪੱਤਰ ਅੱਜ ਮੈਨੂੰ ਦਿੱਤਾ ਗਿਆ ਹੈ। ਉਹਨਾਂ ਦੀ ਭਾਵਨਾਵਾਂ ਨੂੰ ਹਰਟ ਹੋਇਆ, ਉਹਨਾਂ ਨੂੰ ਜਿਹੜੇ ਕਿ ਇੱਥੇ ਬਾਬਾ ਸਾਹਿਬ ਦੀ ਬੇਅਦਬੀ ਦਾ ਜਿਹੜਾ ਮਸਲਾ ਆਇਆ ਸੀ ਸਾਹਮਣੇ ਬਟਾਲਾ ਦੇ ਵਿੱਚ ਔਰ ਫਿਲੌਰ ਦੇ ਵਿੱਚ ਜਿਹੜੀ ਘਟਨਾਵਾਂ ਵਾਪਰੀ ਸੀ, ਉਹਦੇ ਕਰਕੇ ਅੱਜ ਰੋਸ ਪ੍ਰਦਰਸ਼ਨ ਹੈ। ਔਰ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਡੀਸੀ ਦੇ ਰਾਹੀਂ ਉਹਨਾਂ ਨੇ ਅੱਜ ਪੇਸ਼ ਕੀਤਾ ਹੈ ਔਰ ਅਸੀਂ ਅੱਜ ਹੀ ਇਹ ਸੀਐਮ ਆਫਿਸ ਦੇ ਵਿੱਚ ਇਹ ਮੰਗ ਪੱਤਰ ਨੂੰ ਅਸੀਂ ਭੇਜਾਂਗੇ ਔਰ ਆਪਣੀ ਰਿਕਮੈਂਡੇਸ਼ਨ ਦੇ ਨਾਲ ਭੇਜਾਂਗੇ ਕਿ ਸਖਤ ਤੋਂ ਸਖਤ ਕਾਰਵਾਈ, ਜਿਨ੍ਹਾਂ ਨੇ ਵੀ ਇਹ ਕੰਮ, ਜਿਨ੍ਹਾਂ ਨੇ ਵੀ ਇਹ ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੋਰ ਬਾਕੀ ਵੀ ਜਿਹੜੀ ਬਿਆਨਬਾਜ਼ੀ ਕਰਦੇ ਆ, ਜਿਹੜੀ ਕਿ ਉੱਥੋਂ ਬੈਠੇ ਬਾਹਰੋਂ ਬੈਠੇ ਬਿਆਨਬਾਜ਼ੀ ਕਰਦੇ ਆ, ਉਹ ਵੀ ਅਸੀਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਸੀ, ਉਹਨਾਂ ਨੂੰ ਵੀ ਮੈਂ ਕਿਹਾ ਸਖਤ ਤੋਂ ਸਖਤ ਉਹਨਾਂ ਨੂੰ ਬਾਹਰੋਂ ਜਿਹੜਾ ਡੀਜੀਪੀ ਸਾਹਿਬ ਵੀ, ਪੰਜਾਬ ਸਰਕਾਰ ਉਹਨਾਂ ਨੂੰ ਐਕਸਟ੍ਰੈਡੀਸ਼ਨ ਦੀ ਕਾਰਵਾਈ ਵੀ ਚੱਲ ਰਹੀ ਹੈ, ਬਾਹਰੋਂ ਇੱਥੇ ਲਾ ਕੇ ਕਾਰਵਾਈ ਕਰਨ ਦੀ ਮੰਗ ਪੂਰੀ ਚੱਲ ਰਹੀ ਹੈ। ਔਰ ਅਸੀਂ ਇਹ ਮਾਨਯੋਗ ਸੀਐਮ ਸਾਹਿਬ ਨੂੰ ਅੱਜ ਹੀ ਸੀਐਮ ਦਫ਼ਤਰ ਦੇ ਵਿੱਚ ਪਹੁੰਚਦਾ ਕਰ ਦਾਂਗੇ ਤਾਂ ਕਿ ਸਖਤ ਤੋਂ ਸਖਤ ਕਾਰਵਾਈ ਇਸ ਚੀਜ਼ ਤੇ ਕਰੀ ਜਾ ਸਕੇ।
ਜਿਹੜਾ ਪ੍ਰੋਟੈਸਟ ਚੱਕਿਆ ਜਾਊਗਾ ਹੁਣ ਜਿਹੜਾ
ਮੇਰੀ ਬੇਨਤੀ ਹੈ ਕਿ ਆਪਾਂ ਲੋਕਾਂ ਨੂੰ ਖੱਜਲ ਖਵਾਰ ਨਾ ਕਰੀਏ, ਆਪਾਂ ਇਸ ਤੇ ਪੂਰੀ ਕਾਰਵਾਈ ਕਰੀਏ, ਇਸ ਤੇ ਜ਼ੋਰ ਪਾਈਏ, ਕਾਰਵਾਈ ਤੇ ਜ਼ੋਰ ਪਾਈਏ ਔਰ ਸਾਡੇ ਵੱਲੋਂ ਬਿਲਕੁਲ ਆਸ਼ਵਾਸਨ ਦਿੱਤਾ ਗਿਆ ਹੈ ਕਿ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ ਜਾਵੇਗੀ।
ਬਿਲਕੁਲ, ਇਹ ਸਾਨੂੰ ਸੀਗੇ ਹਿਮਾਂਸ਼ੂ ਜੈਨ ਜੀ, ਜਿਨ੍ਹਾਂ ਨੇ ਕਿਹਾ ਕਿ ਭੜਕਾਊ ਬਿਆਨਾਂ ਤੇ ਜ਼ਰੂਰ ਦਿੱਤੀ ਜਾਏਗੀ ਕਾਰ। ਸਰ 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 ਇਹ ਜਿਵੇਂ ਕਿ ਤੁਸੀਂ ਕਿਹਾ ਕਿ ਭੜਕਾਊ ਬਿਆਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਾਫੀ ਇੱਦਾਂ ਦੇ ਪੰਜਾਬ ਦੇ ਭੜਕਾਊ ਬਿਆਨ ਹੁੰਦੇ ਨੇ, ਉਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਏਗੀ?
ਨਹੀਂ, ਬਿਲਕੁਲ, ਮੈਂ ਕਮਿਸ਼ਨਰ ਸਾਹਿਬ ਨਾਲ ਵੀ ਮੈਂ ਉਹਨਾਂ ਨੂੰ ਵੀ ਇਹ ਮੈਸੇਜ ਦੇ ਦਿੱਤਾ ਸੀਗਾ ਕਿ ਆਪਾਂ ਸਰ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ, ਜਿਹੜਾ ਵੀ ਇਸ ਤਰੀਕੇ ਦਾ ਮਾਹੌਲ ਖਰਾਬ ਕਰਦਾ ਹੈ, ਪੰਜਾਬ ਦੇ ਵਿੱਚ ਭਾਈਚਾਰਾ ਖਰਾਬ ਕਰਦਾ ਹੈ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੋ, ਜਿਹੜਾ ਵੀ ਸਖਤ ਤੋਂ ਸਖਤ ਕਾਨੂੰਨ ਲੱਗਦਾ ਉਹਨੂੰ ਲਗਾ ਕੇ ਕਾਰਵਾਈ।
ਸਰ, ਸਮਾਜ ਦੇ ਬਾਰੇ ਵੀ ਕਾਫੀ ਭੜਕਾਊ ਬਿਆਨ ਦਿੱਤੇ ਜਾਂਦੇ ਨੇ।
ਹਾਂ, ਨਹੀਂ, ਉਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਬਿਲਕੁਲ, ਇਹ ਸਾਡੇ ਸੀਗੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ, ਜਿਨ੍ਹਾਂ ਨੇ ਕਿਹਾ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ, ਭਾਈਚਾਰੇ ਨੂੰ ਖਰਾਬ ਕਰਨ ਦੇ ਵੀ ਜਿਹੜੇ ਕੀ ਹੈ ਅ, ਜਿਹੜੇ ਜੋ ਕੋਈ ਕੋਸ਼ਿਸ਼ ਕਰਦਾ ਹੋਵੇ ਭੜਕਾਊ ਬਿਆਨ ਦਿੰਦਾ, ਉਹਦੇ ਤੇ ਵੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀਤੀ ਜਾਏਗੀ। ਹੁਣ ਜਿਹੜਾ ਕਿ ਮੰਗ ਪੱਤਰ ਜਿਹੜਾ ਕਿ ਐਸਸੀ ਭਾਈਚਾਰੇ ਵੱਲੋਂ ਦਿੱਤਾ ਗਿਆ, ਜਿੱਥੇ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਠੇਸ ਪਹੁੰਚੀ ਤੇ ਉੱਤੇ ਬੇਅਦਬੀ ਹੋਈ ਹੈ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੇ ਇੱਕ ਖਾਲਿਸਤਾਨ ਤੇ ਨਾਅਰਾ ਵੀ ਲਿਖੇ ਗਏ। ਤੇ ਹੁਣ ਡੀਸੀ ਹਿਮਾਂਸ਼ੂ ਜੈਨ ਨੇ ਆਪਣੇ ਹੱਥ ਦੇ ਵਿੱਚ ਜਿਹੜਾ ਇਹਨਾਂ ਦੇ ਵੱਲ ਭਾਈ ਐਸਸੀ ਭਾਈਚਾਰੇ ਵੱਲੋਂ ਮੰਗ ਪੱਤਰ ਲੈ ਲਿੱਤਾ ਗਿਆ ਤੇ ਹੁਣ ਇਸ ਨੂੰ ਸੀਐਮ ਹਾਊਸ ਦੇ ਵਿੱਚ ਪਹੁੰਚਾਇਆ ਜਾਏਗਾ ਤੇ ਆਵਾਜ਼ ਜਿਹੜੀ ਕਿ ਅੱਗੇ ਤੱਕ ਪਹੁੰਚਾਈ ਜਾਏਗੀ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਇਹ ਸ਼ਰਾਰਤੀ ਅਨਸਰ ਕਿੰਨੀ ਕੁ ਜਲਦ ਕਾਬੂ ਪੁਲਿਸ ਕਰਦੀ ਹੈ। ਜੁੜੇ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।